ਸੀਲਵੰਤ ਕੇ ਚਰਨ ਕਾ ਜੋ ਚਰਨਾਮਤ ਲੇ, ਰੋਗ ਦੋਸ਼ ਸਭ ਮਿਟ ਗਏ, ਰਹੇ ਨ ਜਮ ਕਾ ਭੈ। ਸੀਲਵੰਤ ਕੇ ਚਰਨ ਕਾ ਜੋ ਚਰਨਾਮਤ ਲੇ, ਰੋਗ ਦੋਸ਼ ਸਭ ਮਿਟ ਗਏ, ਰਹੇ ਨ ਜਮ ਕਾ ਭੈ। ਗੁਰੂ ਸਾਹਿਬ ਜੀ ਬੜੇ ਪਿਆਰ ਨਾਲ ਫਰਮਾਉਂਦੇ ਆ ਕਿ ਸੀਲਵੰਤ ਕੇ ਚਰਨ ਕਾ ਜੋ ਚਰਨਾਮਤ ਲੇ, ਰੋਗ ਦੋਸ਼ ਸਭ ਮਿਟ ਜਾਏ, ਰਹੇ ਨਾ ਜਮ ਕਾ ਭੈ। ਹਾਂਜੀ, ਆਂਹਦੇ ਆ ਕਿ ਸੀਲਵੰਤ ਕੇ ਚਰਨ ਦਾ ਜੋ ਚਰਨਾਮਤ ਲੈ ਲਵੇ, ਸੀਲਵੰਤ ਮਹਾਂਪੁਰਖ ਹੋਣੇ ਚਾਹੀਦੇ ਆ, ਯਤੀ ਸਤੀ, ਉਹਨਾਂ ਦੇ ਚਰਨਾਂ ਦਾ ਜੇ ਅਗਰ ਚਰਨਾਮਤ ਮਿਲ ਜੇ ਤੇ ਸਰੀਰ ਦੇ ਵਿੱਚ ਜਿੰਨੇ ਵੀ ਸਾਡੇ ਰੋਗ ਆ, ਸਭ ਕੱਟ ਜਾਣਗੇ। ਹਾਂਜੀ, ਸਭ ਤੋਂ ਵੱਡਾ ਸਾਡਾ ਰੋਗ ਹੈਗਾ ਵਾ, ਅਸੀਂ ਡਰਨੇ ਆ ਕਿ ਪਤਾ ਨਹੀਂ ਕਿਹੜੇ ਵੇਲੇ, ਹਾਂਜੀ, ਮੌਤ ਨੇ ਸਾਡੀਆਂ ਰਗਾਂ 'ਤੇ ਚੜ੍ਹ ਜਾਣਾ ਵਾ ਅਤੇ ਸਾਡੇ ਸਵਾਸ ਪੂਰੇ ਹੋ ਜਾਣੇ ਆ। ਅਤੇ ਮਹਾਰਾਜ ਜੀ ਚਰਨਦਾਸ ਜੀ ਬੜੇ ਪਿਆਰ ਨਾਲ ਫਰਮਾਉਂਦੇ ਆ ਕਿ ਉਹਨਾਂ ਨੂੰ ਜਮ ਦਾ ਵੀ ਡਰ ਨਹੀਂ ਰਹੇਗਾ, ਜਮ ਉਹਨਾਂ ਦੇ ਲਾਗੇ ਨਹੀਂ ਆਊਗਾ। ਹਾਂਜੀ, ਪਰ ਸੀਲਵੰਤ ਮਹਾਂਪੁਰਖ ਉਹਨਾਂ ਨੇ ਕਿਹਾ ਵੀ ਕੋਈ ਹੋਣਾ ਚਾਹੀਦਾ, ਉਹਨਾਂ ਦਾ ਚਰਨਾਮਤ ਅਗਰ ਮਿਲ ਜਾਵੇ ਤੇ। ਹਾਂਜੀ, ਕਈਆਂ ਮਹਾਂਪੁਰਖਾਂ ਨੇ ਅੰਮ੍ਰਿਤ ਕਿਹਾ ਵਾ। ਹਾਂਜੀ, ਅਤੇ ਮਹਾਰਾਜ ਚਰਨਦਾਸ ਜੀ ਜਿਹੜੇ ਆ, ਬੜੀ ਕਮਾਈ ਦੇ ਮਾਲਕ ਹੈ, ਉਹਨਾਂ ਨੇ ਚਰਨਾਮਤ ਕਿਹਾ ਵਾ। ਹਾਂਜੀ, ਸਹਿਜੋ ਬਾਈ ਦੀ ਆਪਾਂ ਕਈ ਵਾਰੀ ਬਾਣੀ ਸੁਣੀ ਆ। ਸਹਿਜੋ ਬਾਈ ਜਿਹੜੀ ਹੋਈ ਆ, ਉਹਨਾਂ ਦੇ ਗੁਰੂ ਹੋਏ ਆ ਮਹਾਰਾਜ ਜੀ ਚਰਨਦਾਸ ਜੀ। ਹਾਂਜੀ, ਅਤੇ ਜੇ ਅਗਰ ਇਸ ਤਰ੍ਹਾਂ ਦਾ ਮਹਾਂਪੁਰਖ ਸਾਨੂੰ ਮਿਲ ਜਾਵੇ ਤੇ ਸਾਨੂੰ ਜਮਾਂ ਦਾ ਕੋਈ ਡਰ ਨਹੀਂ ਰਹੂਗਾ। ਹਾਂਜੀ, ਕਿਉਂਕਿ ਸਭ ਤੋਂ ਜ਼ਿਆਦਾ ਸਾਨੂੰ ਇਹੋ ਹੀ ਡਰ ਹੁੰਦਾ ਵਾ ਕਿ ਸਾਡੀ ਪਤਾ ਨਹੀਂ ਮੁਕਤੀ ਹੋਊਗੀ ਕਿ ਨਹੀਂ ਹੋਊਗੀ। ਅਤੇ ਜਦੋਂ ਜਮ ਆਊਗਾ ਨਹੀਂ ਲਾਗੇ, ਤੇ ਫਿਰ ਆਖਰੀ ਟਾਈਮ ਸਾਨੂੰ ਆਪੇ ਸਤਿਗੁਰ ਖੜਨਗੇ। ਹਾਂਜੀ, ਇਸ ਕਰਕੇ ਜਿਨ੍ਹਾਂ ਜਿਨ੍ਹਾਂ ਸੰਤਾਂ ਮਹਾਂਪੁਰਖਾਂ ਨੇ ਕਮਾਈ ਕੀਤੀ ਹੈ, ਉਹਨਾਂ ਨੂੰ ਕੋਈ ਡਰ ਨਹੀਂ ਹੈਗਾ। ਹਾਂਜੀ, ਜਿਨ੍ਹਾਂ ਨੇ ਕਮਾਈ ਕੀਤੀ, ਇਹ ਉਹਨਾਂ ਦੀ ਗੱਲ ਆ। ਇਹ ਨਹੀਂ ਹੈਗੇ ਕਿ ਆਪਾਂ ਕਮਾਈ ਕਰੀਏ ਨਾ ਅਤੇ ਉੱਦਾਂ ਹੀ ਕਹਿ ਦਈਏ ਕਿ ਸਾਡੇ ਲਾਗੇ ਜਮਦੂਤ ਨਹੀਂ ਆਉਣਗੇ। ਨਹੀਂ, ਕਮਾਈ ਕਰਨੀ ਪਊਗੀ। ਹਾਂਜੀ, ਕਮਾਈ ਕਰੋ, ਸਤਿਗੁਰ 'ਤੇ ਵਿਸ਼ਵਾਸ ਰੱਖੋ, ਫਿਰ ਸਤਿਗੁਰ ਹੀ ਲੈਣ ਆਊਗਾ, ਜਮਦੂਤ ਨਹੀਂ ਆ ਸਕਦਾ ਲਾਗੇ। ਹਾਂਜੀ, ਇਹ ਆਪੋ ਆਪਣੇ ਸੰਤਾਂ ਮਹਾਂਪੁਰਖਾਂ ਦੇ ਤਜਰਬੇ ਆ। ਇਹ ਮਹਾਰਾਜ ਜੀ ਚਰਨਦਾਸ ਜੀ ਹੁਣਾਂ ਦਾ ਤਜਰਬਾ ਵਾ। ਉਹਨਾਂ ਨੇ ਆਪਣਾ ਜੋ ਵੀ ਸਾਨੂੰ ਦੱਸਣ ਡੇ, ਆਪਣੇ ਤਜਰਬੇ ਦੱਸਣ ਡੇ ਆ। ਹਾਂਜੀ, ਅਤੇ ਜਿਨ੍ਹਾਂ ਜਿਨ੍ਹਾਂ ਵੀ ਸੰਤਾਂ ਮਹਾਂਪੁਰਖਾਂ ਨੇ ਬੰਦਗੀ ਕੀਤੀ ਆ, ਜਿੱਦਾਂ ਵੀ ਉਹਨਾਂ ਨੇ ਕੀਤੀ ਆ, ਉਹ ਸਾਨੂੰ ਉਸੇ ਤਰ੍ਹਾਂ ਹੀ ਬੜੇ ਪਿਆਰ ਦੇ ਨਾਲ ਦੱਸਦੇ ਆਪਣੀ ਬਾਣੀ ਦੇ ਵਿੱਚ। ਹਾਂਜੀ, ਵੀ ਅਸੀਂ ਆਪਣੇ ਸਤਿਗੁਰ ਨੂੰ ਇਸ ਤਰ੍ਹਾਂ ਪਾਇਆ ਵਾ ਅਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਤੁਹਾਨੂੰ ਵੀ ਅਗਰ ਜੇ ਸਤਿਗੁਰ ਮਹਾਂਪੁਰਖ ਕੋਈ ਕਮਾਈ ਵਾਲੇ ਮਿਲ ਜਾਣ ਅਤੇ ਤੁਸੀਂ ਵੀ ਬੰਦਗੀ ਕਰੋ, ਉਹਨਾਂ ਦੇ ਹੁਕਮ ਅਨੁਸਾਰ ਚੱਲੋ ਅਤੇ ਤੁਹਾਨੂੰ ਵੀ ਜਮਦੂਤਾਂ ਦਾ ਡਰ ਨਹੀਂ ਰਹੇਗਾ। ਹਾਂਜੀ, ਇਹ ਆ ਕਿ ਸੰਤਾਂ ਮਹਾਂਪੁਰਖਾਂ ਨੇ ਜਦੋਂ ਨਾਮ ਦਿੰਦੇ ਆ, ਉਹ ਸਾਨੂੰ ਕਹਿੰਦੇ ਆ ਕਿ 2-2.5 ਘੰਟੇ ਸਵੇਰੇ ਬੈਠੋ ਭਜਨ 'ਤੇ, 2-2.5 ਘੰਟੇ ਰਾਤ ਨੂੰ ਬੈਠੋ। ਹਾਂਜੀ, ਅਤੇ ਕਈ ਤਾਂ ਰੱਬ ਦੇ ਪਿਆਰੇ ਬਹਿ ਜਾਂਦੇ ਆ ਅਤੇ ਕਈਆਂ ਕੋਲ, ਸਾਡੇ ਵਰਗਿਆਂ ਕੋਲ ਨਹੀਂ ਵੀ ਬੈਠਾ ਜਾਂਦਾ। ਹਾਂਜੀ, ਅਤੇ ਜਿਹੜੇ ਬਹਿੰਦੇ ਆ ਉਹਨਾਂ 'ਤੇ ਸਤਿਗੁਰ ਦੀ ਦਇਆ ਹੋਈ ਜਾਂਦੀ, ਜਿਹੜੇ ਨਹੀਂ ਵੀ ਬਹਿੰਦੇ ਉਹਨਾਂ 'ਤੇ ਵੀ ਹੁੰਦੀ ਹੈ। ਇਹ ਨਹੀਂ ਕਿ ਨਹੀਂ ਹੁੰਦੀ, ਕਿਉਂਕਿ ਜਦੋਂ ਸਤਿਗੁਰ ਨਾਮ ਦਿੰਦੇ ਆ, 98% ਉਹ ਕਰਮ ਜਿਹੜੇ ਉਦੋਂ ਹੀ ਚੁੱਕ ਲੈਂਦੇ ਆ, ਸਿਰਫ 2% ਰਹਿ ਜਾਂਦੇ ਆ ਅਤੇ ਦਇਆ ਉਹਨਾਂ 'ਤੇ ਵੀ ਉਨੀ ਹੁੰਦੀ ਆ। ਪਰ ਇਹ ਆ ਕਿ ਅਗਰ ਜੇ ਬਹਿ ਜਾਣ ਭਜਨ 'ਤੇ ਥੋੜ੍ਹਾ ਬਹੁਤਾ ਜਾਂ ਸੇਵਾ ਕਰਨ, ਤਾਂ ਉਹਨਾਂ ਨੂੰ ਫਿਰ ਛੇਤੀ ਅਸਰ ਹੋ ਜਾਂਦਾ। ਹਾਂਜੀ, ਇਹ ਸਾਡੇ ਸੇਵਾ ਕਰਨ 'ਤੇ ਹਿਸਾਬ ਕਿਤਾਬ ਆ ਜਾਂ ਭਜਨ ਕਰਨ 'ਤੇ ਆ। ਹਾਂਜੀ, ਜਿੱਦਾਂ ਕੋਈ ਚਾਹ ਬਣਾਉਂਦਾ ਵਾ ਅਤੇ ਉਹਦੇ 'ਚ ਜਿੰਨਾ ਮਿੱਠਾ ਆਪਾਂ ਪਾਵਾਂਗੇ, ਉਨਾ ਹੀ ਸਾਨੂੰ ਚਾਹ ਦਾ ਮਿੱਠਾ ਜ਼ਿਆਦਾ ਲੱਗੂਗਾ। ਹਾਂਜੀ, ਉਨੀ ਚਾਹ, ਕਈ ਆਖਦੇ ਆ ਕਿ ਮਿੱਠਾ ਵੀ ਨਾ ਪਾਈਏ ਤਾਂ ਚਾਹ ਵੀ ਸਾਨੂੰ ਸਵਾਦ ਲੱਗੇ। ਨਹੀਂ, ਮਿੱਠਾ ਵੀ ਪਾਉਣਾ ਪਊਗਾ ਇਹਦੇ ਵਿੱਚ। ਹਾਂਜੀ, ਫੇਰ ਹੀ ਚਾਹ ਦੀ ਲਾਇਤ ਆਊਗੀ। ਹਾਂਜੀ, ਅਤੇ ਜੇ ਆਪਾਂ ਵਿੱਚ ਕੋਈ ਪਾਵਾਂਗੇ ਨਾ, ਹਾਂਜੀ, ਸਬਜ਼ੀ ਆਪਾਂ ਇਕੱਲੀ ਕਹਿ ਦਿੰਦੇ ਕਿ ਅਸੀਂ ਸਬਜ਼ੀ ਬਣਾਉਣੀ ਆ, ਅਤੇ ਸਬਜ਼ੀ ਤਾਂ ਇੱਕ ਹੁੰਦੀ ਆ ਅਤੇ ਉਹਦੇ 'ਚ ਕਿੰਨੇ ਮਸਾਲੇ ਆਪਾਂ ਪਾਉਂਦੇ ਹਾਂ। ਹਾਂਜੀ, ਇਸ ਕਰਕੇ ਜਦੋਂ ਆਪਾਂ ਨੂੰ ਭਜਨ ਕਰਨਾ ਪੈਂਦਾ ਵਾ ਅਤੇ ਸੇਵਾ, ਪਿਆਰ, ਹਾਂ ਵੀ ਇਹ ਸਾਰੀਆਂ ਚੀਜ਼ਾਂ ਵਿੱਚ ਆਉਂਦੀਆਂ ਵਾ।
ਸੇਵਾ ਵੀ ਆਉਂਦੀ ਆ, ਹਾਂਜੀ, ਤੇ ਪਿਆਰ ਵੀ ਹੋਣਾ ਚਾਹੀਦਾ। ਅਗਰ ਜੇ ਪਿਆਰ ਨਹੀਂ ਹੈਗਾ ਤਾਂ ਸੇਵਾ ਨਹੀਂ ਹੈਗੀ। ਹਾਂਜੀ, ਤੇ ਜੇ ਅਸੀਂ ਸੇਵਾ ਨਹੀਂ ਕਰਦੇ ਤਾਂ ਅਸੀਂ ਭਜਨ ਵੀ ਕੀ ਕਰ ਲੈਣਾ? ਹਾਂਜੀ, ਇਹ ਸਾਰੀਆਂ ਚੀਜ਼ਾਂ ਸਾਡੇ ਭਜਨ ਕਰਨ ਵਾਸਤੇ ਹੁੰਦੀਆਂ ਵਾ। ਹਾਂਜੀ, ਤੇ ਜਦੋਂ ਆਪਾਂ ਸੇਵਾ ਕਰਾਂਗੇ ਫਿਰ ਸਾਨੂੰ ਵਿਸ਼ਵਾਸ ਆਉਂਦਾ ਵਾ ਸੰਤਾਂ ਮਹਾਂਪੁਰਖਾਂ 'ਤੇ। ਹਾਂਜੀ, ਤੇ ਜੇ ਆਪਾਂ ਸੇਵਾ ਨਹੀਂ ਕਰਦੇ ਤਾਂ ਸਾਨੂੰ ਫਿਰ ਵਿਸ਼ਵਾਸ ਵੀ ਨਹੀਂ ਆਉਂਦਾ। ਹਾਂਜੀ, ਅਸੀਂ ਉੱਦਾਂ ਕਹੀ ਜਾਵਾਂਗੇ ਵੀ ਸਾਡੇ ਬਾਬਾ ਜੀ ਬੜੇ ਕਮਾਈ ਵਾਲੇ ਆ, ਠੀਕ ਆ, ਕਹੀ ਜਾਂਦੇ ਹਾਂ ਆਪਾਂ, ਪਰ ਕਮਾਈ ਦਾ ਪਤਾ ਉਦੋਂ ਲੱਗਦਾ ਵਾ ਕਿ ਜਦੋਂ ਆਪਾਂ ਭਜਨ ਆਪ ਕਰਾਂਗੇ। ਹਾਂਜੀ, ਮਹਾਰਾਜ ਸਾਮਾ ਸਿੰਘ ਜੀ ਦੇ ਕੋਈ ਪਾਸ ਗਿਆ, ਕਹਿੰਦਾ ਵੀ ਮੈਂ ਨਾਮ ਲੈ ਲੈਂਦਾ ਵਾਂ, ਪਰ ਮੈਂ ਤੁਹਾਨੂੰ ਆਪਣਾ ਗੁਰੂ ਨਹੀਂ ਜੇ ਮੰਨਣਾ। ਮਹਾਰਾਜ ਜੀ ਕਹਿੰਦੇ ਕਿ ਮੈਂ ਉਮਰ ਦਾ ਤੇਰੇ ਨਾਲੋਂ ਵੱਡਾ ਵਾਂ, ਤੂੰ ਮੈਨੂੰ ਗੁਰੂ ਨਾ ਮੰਨ, ਵੱਡਾ ਭਰਾ ਤੇ ਮੰਨ ਹੀ ਸਕਦਾ ਨਾ, ਤੇ ਤੂੰ ਬੰਦਗੀ ਕਰ ਮੈਂ ਜਿੱਦਾਂ ਤੈਨੂੰ ਕਹਿੰਦਾ ਵਾਂ। ਹਾਂਜੀ, 2-2.5 ਘੰਟੇ ਦਿਨੇ, 2-2.5 ਘੰਟੇ ਸ਼ਾਮਾਂ ਨੂੰ, ਤੇ ਪਿਆਰ ਦੇ ਨਾਲ ਸੇਵਾ ਵੀ ਕਰ, ਜੋ ਅੰਦਰੋਂ ਵੇਖੇਗਾ ਉਹ ਤੂੰ ਮੰਨ ਲਵੇਂ। ਅੰਦਰੋਂ ਵੇਖੇਗਾ ਨਾ ਜਦੋਂ ਬੰਦਗੀ ਕਰੇਗਾ, ਤੇ ਜੋ ਤੈਨੂੰ ਅੰਦਰੋਂ ਦਿਖੂਗਾ ਉਹਦੇ ਹਿਸਾਬ ਨਾਲ ਤੂੰ ਫਿਰ ਮੰਨ ਲਵੀਂ। ਹਾਂਜੀ, ਉਹ ਕਹਿੰਦੇ ਆ ਕਿ ਠੀਕ ਹੈ। ਉਹਨਾਂ ਫਿਰ ਬੰਦਗੀ ਕੀਤੀ। ਜਦੋਂ ਅੰਦਰੋਂ ਸਤਿਗੁਰ ਲੱਭਿਆ ਤੇ ਉਹਨਾਂ ਨੇ ਫਿਰ ਉਹਨਾਂ ਨੂੰ ਪਰਮਾਤਮਾ ਮੰਨ ਲਿਆ। ਹਾਂਜੀ, ਉਹਨਾਂ ਸੰਤ ਮਹਾਂਪੁਰਖ ਆਪ ਨਹੀਂ ਕਹਿੰਦੇ ਵੀ ਇਹ ਕੁਝ ਹੈਗੇ ਆ। ਜਦੋਂ ਕੋਈ ਅੰਦਰੋਂ ਵੇਖ ਲੈਂਦਾ ਵਾ ਜਾਂ ਕੋਈ ਠੀਕ ਹੁੰਦਾ ਵਾ, ਹਾਂਜੀ, ਤੇ ਉਹ ਆਪੇ ਹੀ ਕਹਿਣਾ ਸ਼ੁਰੂ ਕਰ ਦਿੰਦੇ ਆ ਵੀ ਫਲਾਣਾ ਮਹਾਂਪੁਰਖ ਜਿਹੜਾ ਬੜਾ ਕਮਾਈ ਵਾਲਾ। ਗੁਰੂ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਹਾਂਜੀ, ਇੱਕ ਉਹਨਾਂ ਨੂੰ ਆਪਾਂ ਪਰਮਾਤਮਾ ਕਹਿ ਦਈਏ ਤੇ ਕੋਈ ਝੂਠ ਨਹੀਂ ਹੈਗਾ। ਹਾਂਜੀ, ਕਿਉਂਕਿ ਉਹ ਪਰਮਾਤਮਾ ਹੀ ਦਾ ਹਿਸਾਬ ਕਿਤਾਬ ਹੀ, ਪਰਮਾਤਮਾ ਦੀ ਉਹ ਜੋਤ ਸੀਗੀ। ਹਾਂਜੀ, ਪਰਮਾਤਮਾ ਦੇ ਭੇਜੇ ਹੋਏ ਆਏ ਸੀਗੇ। ਹਾਂਜੀ, ਉਹਨਾਂ ਦੇ ਵਿੱਚ ਤੇ ਪਰਮਾਤਮਾ 'ਚ ਕੋਈ ਫਰਕ ਨਹੀਂ ਹੈਗਾ। ਪਰ ਕਦੀ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਪਰਮਾਤਮਾ? ਹਾਂਜੀ, ਉਹਨਾਂ ਇੱਕ ਥਾਂ ਇਹ ਕਿਹਾ ਵਾ ਵੀ ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ। ਹਾਂਜੀ, ਉਹਨਾਂ ਆਪਣੇ ਆਪ ਨੂੰ ਕਿਹਾ ਵਾ ਕਿ ਮੈਂ ਬਹੁਤ ਗਰੀਬ ਹਾਂ। ਹਾਂਜੀ, ਤੇ ਹਰ ਮੇਲ ਲਿਓ ਵਡਿਆਈ। ਹਰੀ ਨੂੰ ਉਹਨਾਂ ਨੇ ਕਿਹਾ ਵਾ ਕਿ ਤੂੰ ਮੈਨੂੰ ਆਪਣੇ ਨਾਲ ਮੇਲ ਲਾ। ਹਾਂਜੀ, ਤੇ ਵੇਖੋ ਇੱਕ ਪ੍ਰਭੂ ਦਾ ਰੂਪ ਹੁੰਦਿਆਂ, ਹਾਂਜੀ, ਤੇ ਉਹਨਾਂ ਨੇ ਕਿੰਨੀ ਦੀਨਤਾ ਗਰੀਬੀ ਨਾਲ, ਕਿੰਨੇ ਪਿਆਰ ਨਾਲ ਕਿਹਾ ਵਾ ਕਿ ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ। ਹਾਂਜੀ, ਉਹਨਾਂ ਫਿਰ ਵੀ ਹਰੀ ਦੀ ਪੂਜਾ ਕੀਤੀ, ਹਰੀ ਨੂੰ ਮੰਨਿਆ।
ਹਾਂਜੀ, ਅਗਰ ਉਹਨਾਂ ਨੂੰ ਕੋਈ ਕਹਿ ਦੇਵੇ ਵੀ ਇਹ ਖੁਦਾ ਵਾ ਜਾਂ ਇਹ ਪਰਮਾਤਮਾ, ਤੇ ਕੋਈ ਝੂਠ ਨਹੀਂ, ਜੋ ਕੋਈ ਕਹੂਗਾ ਉਹ ਸੱਚ ਕਹੂਗਾ, ਕਿਉਂਕਿ ਉਹ ਇੱਕ ਸਤਿਗੁਰ ਦੇ ਭੇਜੇ ਹੋਏ ਆਏ ਸੀਗੇ। ਹਾਂਜੀ, ਪਰਮ ਸੰਤ ਸੀਗੇ, ਪ੍ਰਭੂ ਦਾ ਦੂਜਾ ਰੂਪ ਸੀਗੇ। ਹਾਂਜੀ, ਤੇ ਇੱਦਾਂ ਦੇ ਜੇ ਮਹਾਂਪੁਰਖ ਸਾਨੂੰ, ਹਾਂਜੀ, ਲੱਭਣ ਕਮਾਈ ਵਾਲੇ, ਤੇ ਅਗਰ ਜੇ ਉਹਨਾਂ ਦਾ ਸਾਨੂੰ ਪਿਆਰ ਮਿਲ ਜਾਵੇ ਤੇ ਸਾਡਾ ਆਪੇ ਉਧਾਰ ਹੋ ਜਾਊਗਾ। ਹਾਂਜੀ, ਸੰਤ ਮਹਾਂਪੁਰਖ ਬਹੁਤ ਜ਼ਿਆਦਾ ਬੰਦਗੀ ਵਾਲੇ ਇੱਥੇ ਸੰਸਾਰ 'ਤੇ ਹੈਗੇ ਆ। ਅਗਰ ਜੇ ਸੰਸਾਰ 'ਤੇ ਮਹਾਤਮਾ ਨਾ ਹੋਣ ਤੇ ਇਹ ਜਿਹੜਾ ਅਸਮਾਨ ਆ, ਇਹਦੇ 'ਤੇ ਕੋਈ ਬੁਰਜੀਆਂ ਤਾਂ ਲੱਗੀਆਂ ਨਹੀਂ ਗੀਆਂ। ਹਾਂਜੀ, ਇਹ ਕਮਾਈ ਦੇ ਆਸਰੇ, ਬੰਦਗੀ ਦੇ ਆਸਰੇ, ਜਤ ਸੱਤ ਦੇ ਆਸਰੇ ਖੜ੍ਹਾ ਵਾ। ਹਾਂਜੀ, ਇਸ ਕਰਕੇ ਹੋਰ ਮਕਾਨ ਆਪਾਂ ਬਣਾਉਂਦੇ ਹਾਂ ਤੇ ਵੇਖੋ ਉਹਦੇ 'ਤੇ ਆਪਾਂ ਕਿੰਨਾ ਇੰਤਜ਼ਾਮ ਕਰਨੇ ਆ ਵੀ ਇਹ ਕਿਤੇ ਗਿਰ ਨਾ ਜਾਏ। ਤੇ ਜਿਹੜਾ ਖੁਦਾ ਨੇ ਬਣਾਇਆ ਵਾ, ਪਰਮਾਤਮਾ ਨੇ ਬਣਾਇਆ, ਸਤਿਗੁਰ ਨੇ ਬਣਾਇਆ, ਹਾਂਜੀ, ਤੇ ਅਸੀਂ ਉੱਦਾਂ ਦੂਰੋਂ ਕਹਿ ਦਿੰਦੇ ਕਿ ਲੀਲੀ ਸੱਤ ਵਾਲਾ। ਹਾਂਜੀ, ਤੇ ਪਰ ਇਹ ਵੇਖੋ ਕਿਤੇ ਬੁਰਜੀਆਂ ਲੱਗੀਆਂ ਇਹਨੂੰ? ਹਾਂਜੀ, ਕਾਹਦੇ ਆਸਰੇ ਖੜ੍ਹਾ? ਇਹ ਨਾਮ ਦੇ ਆਸਰੇ ਖੜ੍ਹਾ। ਹਾਂਜੀ, ਗੁਰੂ ਸਾਹਿਬ ਨੇ ਇੱਕ ਥਾਂ ਕਿਹਾ ਵਾ, ਸ਼ਬਦੋ ਧਰਤੀ ਸ਼ਬਦੋ ਆਕਾਸ, ਸ਼ਬਦੋ ਸ਼ਬਦ ਭਇਆ ਪ੍ਰਕਾਸ਼। ਵੀ ਇਹ ਸ਼ਬਦ ਦੇ ਆਸਰੇ ਦੇ ਨਾਲ ਹੀ ਧਰਤੀ ਜਿਹੜੀ ਹੈ ਚੱਲ ਰਹੀ ਹੈ। ਹਾਂਜੀ, ਜੇ ਸ਼ਬਦ ਨਾ ਹੋਵੇ ਤੇ ਇਹ ਧਰਤੀ ਤੇ ਜਿਹੜਾ ਪਾਣੀ ਆ, ਇਹ ਕਦੇ ਦਾ ਇੱਕ ਹੋਇਆ ਹੋਣਾ ਹੈਗਾ। ਹਾਂਜੀ, ਜਦੋਂ ਮਹਾਰਾਜ ਜੀ, ਸ਼ਿਵ ਜੀ ਮਹਾਰਾਜ ਜੀ ਨੇ ਜਾਗ ਲਾਈ ਸੀ ਨਾ ਧਰਤੀ ਨੂੰ, ਤੇ ਉਦੋਂ ਨੌ ਹਿੱਸੇ ਪਾਣੀ ਸੀ ਤੇ 10ਵਾਂ ਹਿੱਸਾ ਧਰਤੀ ਸੀਗੀ। ਤੇ ਉਹ ਧਰਤੀ ਇੰਨੀ ਕੁ ਵੱਧ ਗਈ ਆ ਤੇ ਹੁਣ ਧਰਤੀ ਜਿਹੜੀ ਆ ਤਿੰਨ ਹਿੱਸੇ ਪਾਣੀ ਆ ਤੇ ਚੌਥਾ ਹਿੱਸਾ ਧਰਤੀ ਆ। ਅਜੇ ਵੀ ਪਾਣੀ ਜਿਹੜਾ ਤਿੰਨ ਹਿੱਸੇ ਜ਼ਿਆਦਾ ਵਾ। ਉਦੋਂ ਦੀ ਜਾਗ ਲੱਗੀ, ਹੁਣ ਤੱਕ ਤੁਰੀ ਆਉਣ ਡਈ। ਹਾਂਜੀ, ਜਿਨ੍ਹਾਂ ਜਿਨ੍ਹਾਂ ਵੀ ਕਮਾਈ ਕੀਤੀ ਆ, ਉਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਰਹੂਗਾ। ਹਾਂਜੀ, ਕਿਉਂਕਿ ਇੱਕ ਮੁਸਲਮਾਨ ਫਕੀਰ ਨੇ ਕਿਹਾ ਵਾ ਕਿ ਬੰਦਾ ਬੰਦਗੀ ਦਾ, ਨਹੀਂ ਤੇ ਥੈਲਾ ਗੰਦਗੀ ਦਾ। ਹਾਂਜੀ, ਤੇ ਵਿੱਚ ਇਹਦੇ ਵੇਖੋ ਹੈ ਕੀ ਆ, ਜਿਹੜੇ ਸੰਤ ਮਹਾਂਪੁਰਖ ਬੰਦਗੀ ਕਰਦੇ, ਉਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਵਾ, ਤੇ ਦੂਜੇ ਨੂੰ ਕੋਈ ਪੁੱਛਦਾ ਵਾ? ਹਾਂਜੀ, ਕੋਈ ਨਹੀਂ ਪੁੱਛਦਾ। ਹਾਂਜੀ, ਕੁਛ ਦਿਨਾਂ ਵਾਸਤੇ ਯਾਦ ਕਰਦੇ ਆ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਆ। ਹਾਂਜੀ, ਤੇ ਬਾਅਦ 'ਚ ਕੋਈ ਵੀ ਨਹੀਂ ਉਹਨੂੰ ਪੁੱਛਦਾ। ਹਾਂਜੀ, ਪਰ ਜੇ ਕਿਸੇ ਨੇ ਕੋਈ ਚੰਗਾ ਕਰਮ ਕੀਤਾ ਹੋਵੇ, ਹਾਂਜੀ, ਤੇ ਉਹਦਾ ਫਿਰ ਨਾਂ ਰਹਿੰਦਾ ਵਾ।
ਹਾਂਜੀ, ਤੇ ਨਾਂ ਤਾਂ ਹੀ ਰਹੂਗਾ ਕਿ ਜੇ ਆਪਾਂ ਸੰਤਾਂ ਮਹਾਂਪੁਰਖਾਂ ਦੇ ਆਖੇ ਲੱਗ ਕੇ ਭਜਨ ਸਿਮਰਨ ਕਰਾਂਗੇ, ਸੇਵਾ ਕਰਾਂਗੇ। ਹਾਂਜੀ, ਉਹ ਜੋ ਸਾਨੂੰ ਕਹਿੰਦੇ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ। ਹਾਂਜੀ, ਤੇ ਆਪੇ ਨਾਂ ਰਹੂਗਾ। ਸੰਤ ਮਹਾਂਪੁਰਖ ਆਉਂਦੇ ਆ, ਮੌਕੇ 'ਤੇ ਅਸੀਂ ਕਿਸੇ ਨੂੰ ਮੰਨਦੇ ਨਹੀਂ ਗੇ, ਤੇ ਜਦੋਂ ਚੱਲ ਜਾਂਦੇ ਸੰਸਾਰ ਤੋਂ ਫਿਰ ਕਹਿੰਦੇ ਆ ਵੀ ਫਲਾਣਾ ਮਹਾਂਪੁਰਖ ਕਮਾਈ ਵਾਲਾ ਹੈਗਾ ਹੈਗਾ। ਹਾਂਜੀ, ਤੇ ਜਦੋਂ ਆਏ ਹੁੰਦੇ ਆ ਉਦੋਂ ਅਸੀਂ ਮੰਨਦੇ ਨਹੀਂ ਉਹਨਾਂ ਨੂੰ। ਹਾਂਜੀ, ਉਦੋਂ ਉੱਧਰ ਆਪਾਂ ਧਿਆਨ ਹੀ ਨਹੀਂ ਦਿੰਦੇ। ਹਾਂਜੀ, ਇਸ ਕਰਕੇ ਜੋ ਸੰਤ ਮਹਾਂਪੁਰਖ ਆਪਣੀ ਬਾਣੀ ਵਿੱਚ ਕਹਿ ਰਹੇ ਆ, ਉਹ ਸਹੀ ਕਹਿ ਰਹੇ ਆ। ਚਰਨਵੰਤ ਕੇ ਸੀਲਵੰਤ ਕੇ ਚਰਨ ਕਾ, ਜੋ ਚਰਨਾਮਤ ਲੇ, ਰੋਗ ਦੋਸ ਸਭ ਮਿਟ ਗਏ, ਰਹੇ ਨ ਜਮ ਕਾ ਭਇਓ। ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।